ਪੰਜਾਬ 'ਚ ਆਏ ਹੜ੍ਹਾਂ 'ਚ ਸਾਰੇ ਹੀ ਗਾਇਕ ਜਾ ਕੇ ਸੇਵਾ ਕਰਦੇ ਪਏ ਆ। ਹਰ ਕੋਈ ਆਪਣੇ ਵੱਲੋਂ ਜਿੰਨਾ ਵੀ ਹੋ ਸਕਦਾ ਹੈ ਯੋਗਦਾਨ ਕਰਦਾ ਪਿਆ ਹੈ। ਸੋ ਇਸ ਮੌਕੇ ਤੇ ਗਾਇਕ Kulwinder Billa ਵੀ ਸੇਵਾ ਕਰਨ ਗਿਆ। Kulwinder Billa ਵੀ ਲੋਕਾਂ ਨੂੰ ਜਾ ਕੇ ਮਿਲਿਆ, ਉਹਨਾਂ ਦਾ ਦਰਦ ਸੁਣਿਆ, ਉਹਨਾਂ ਦੀ ਮਦਦ ਕੀਤੀ। ਤੇ ਇਸ ਮੌਕੇ ਤੇ ਨਾ ਕੁਲਵਿੰਦਰ ਬਿੱਲੇ ਨੇ ਲੋਕਾਂ ਨੂੰ ਆਪਣਾ ਇੱਕ ਗਾਣਾ ਸੁਣਾਇਆ, ਮੇਰਾ ਦੇਸ ਹੋਵੇ ਪੰਜਾਬ। ਜੀ ਹਾਂ, ਮੇਰਾ ਦੇਸ ਹੋਵੇ ਪੰਜਾਬ। ਪੰਜਾਬ ਜਿਸ ਨੇ ਆਪਣੇ ਸਿਰ ਤੇ ਹੀ ਆਪਣੇ ਆਪ ਨੂੰ ਹਮੇਸ਼ਾ ਹੀ ਸਾਂਭਿਆ ਏ ਤੇ ਹੁਣ ਵੀ ਆਏ ਹੜ੍ਹ ਵਿੱਚ ਪੰਜਾਬ ਆਪਣੇ ਆਪ ਨੂੰ ਆਪ ਹੀ ਸਾਂਭ ਰਿਹਾ ਹੈ।
ਪੰਜਾਬ ਹੀ ਹੈ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਹਾਂਜੀ, ਜੇ ਤੁਸੀਂ ਵੀ ਪੰਜਾਬੀ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਲਿਖ ਦਿਓ ਮੇਰਾ ਦੇਸ ਹੋਵੇ ਪੰਜਾਬ।